ਧੰਨਵਾਦ ਦੋਸਤੋ, ਮੈਂ Gurcharan Singh. ਦੋਸਤੋ, ਜਗਮੀਤ ਬਰਾਡ਼ ਜੀ ਨੇ ਜਦੋਂ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਿਆ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਵਡੇਰੇ ਹਿੱਤਾਂ ਵਾਸਤੇ ਮੈਨੂੰ ਜੋ ਵੀ ਕੁਰਬਾਨੀ ਕਰਨੀ ਪਈ ਮੈਂ ਕਰੂੰਗਾ। ਮੇਰੀ ਆਮ ਆਦਮੀ ਪਾਰਟੀ ਤੋਂ ਕੋਈ ਵੀ ਮੰਗ ਨਹੀਂ, ਕੋਈ ਵੀ ਮੇਰੀ ਰਾਜਨੀਤਿਕ ਖਾਹਿਸ਼ ਨਹੀਂ, ਇੱਥੋਂ ਤੱਕ ਕਿ ਮੈਂ ਨਾ ਹੀ ਚੋਣ ਲੜੂੰਗਾ ਇਹਨਾਂ ਚੋਣਾਂ ਦੇ ਵਿੱਚ ਤੇ ਨਾ ਹੀ ਕੋਈ ਸੀਟ ਮੰਗੂੰਗਾ। ਤੇ ਮੇਰਾ ਇੱਕ ਪਵਿੱਤਰ ਗੱਠਜੋੜ ਹੋਇਆ ਆਮ ਆਦਮੀ ਪਾਰਟੀ ਦੇ ਨਾਲ। ਤੇ ਮੈਂ ਚਾਹੁੰਦਾ ਹਾਂ ਵੀ ਹੋਰ ਵੀ ਜਿਹੜੇ ਪਾਰਟੀਆਂ ਛੋਟੀਆਂ ਮੋਟੀਆਂ ਜਾਂ ਜਿਹੜੇ ਇਕੱਲੇ ਇਕੱਲੇ ਆਜ਼ਾਦ ਕੈਂਡੀਡੇਟ ਫਿਰਦੇ ਐ, ਜਿਵੇਂ ਨਵਜੋਤ ਸਿੰਘ ਸਿੱਧੂ ਜੀ ਐ ਤੇ ਜਾਂ ਫਿਰ ਬੈਂਸ ਬ੍ਰਦਰਜ਼ ਐ, ਉਹਨਾਂ ਨੂੰ ਵੀ ਨਾਲ ਆਉਣਾ ਚਾਹੀਦਾ ਤਾਂ ਕਿ ਸਾਡੀ ਵੋਟ ਵੰਡੀ ਨਾ ਜਾਵੇ ਤੇ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਰਾਜ ਆਵੇ, ਆਮ ਲੋਕਾਂ ਦਾ ਪੰਜਾਬ ਦੇ ਵਿੱਚ ਰਾਜ ਆਉਣਾ ਚਾਹੀਦਾ। ਪਰ ਦੋਸਤੋ, ਉਸ ਤੋਂ ਬਾਅਦ ਫਿਰ ਉਹਨਾਂ ਨੇ ਇਸ ਗੱਲ ਦੀ ਤਾਈਦ, ਜਦੋਂ ਸਾਡਾ ਕਪੂਰੀ ਦੇ ਵਿੱਚ ਮੋਰਚਾ ਲੱਗਿਆ ਸੀਗਾ ਧਰਨੇ ਦੌਰਾਨ, ਉੱਥੇ ਵੀ ਉਹਨਾਂ ਨੇ ਆਪਦੇ ਭਾਸ਼ਣ ਦੇ ਵਿੱਚ ਇਹੀ ਗੱਲਾਂ ਦੁਹਰਾਈਆਂ ਸੀਗੀਆਂ ਵੀ ਮੈਨੂੰ ਕੁਛ ਨਹੀਂ ਚਾਹੀਦਾਗਾ ਤੇ ਮੇਰੇ ਨਾਲ ਜਿਹੜਾ ਗੱਠਜੋੜ ਹੋਇਆ ਉਹ ਬਿਨਾਂ ਸ਼ਰਤ ਮੈਂ ਸਮਰਥਨ ਦਿੱਤਾ, ਕੋਈ ਵੀ ਮੇਰੀ ਸ਼ਰਤ ਨਹੀਂ ਗੀ ਕਿਸੇ ਤਰ੍ਹਾਂ ਦੀ ਤੇ ਨਾ ਹੀ ਮੈਂ ਚੋਣਾਂ ਤੱਕ ਕੋਈ ਸ਼ਰਤ ਲਾਊਂਗਾ। ਤੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਮੈਂ ਮਤਲਬ ਕੁਝ ਬੰਦਿਆਂ ਦੇ ਮਨ 'ਚ ਸੀਗਾ ਵੀ ਜੇ ਜਗਮੀਤ ਬਰਾਡ਼ ਦਾ ਗੱਠਜੋੜ ਹੋ ਗਿਆ, ਪਤਾ ਨਹੀਂ ਇਹ ਮੁੱਖ ਮੰਤਰੀ ਦਾ ਦਾਅਵੇਦਾਰ ਨਾ ਬਣ ਜੇ ਜਾਂ ਸੀਟਾਂ ਨਾ ਮੰਗ ਲੇ, ਤੇ ਪਰ ਆਹ ਤੁਹਾਡੇ ਸਾਹਮਣੇ ਮੈਂ ਕਹਿ ਰਿਹਾ ਵੀ ਮੈਨੂੰ ਕੁਝ ਨਹੀਂ ਚਾਹੀਦਾ। ਸੋ ਦੋਸਤੋ, ਵਧੀਆ ਗੱਲ ਸੀ, ਪਰ ਹੁਣ ਬਿੱਲੀ ਥੈਲਿਓਂ ਬਾਹਰ ਆ ਗਈ। ਉਹ ਰਾਜਨੀਤਿਕ ਜਿਹੜੀਆਂ ਉਹਨਾਂ ਦੀਆਂ ਖਾਹਿਸ਼ਾਂ ਉਹਨਾਂ ਨੂੰ ਦਬਾ ਨਹੀਂ ਸਕੇ, ਉਹ ਦਬਾਉਣ ਦੀ ਕੋਸ਼ਿਸ਼ ਬਹੁਤ ਕਰੀ ਉਹਨਾਂ ਨੇ, ਤੇ ਇਹੀ ਚੀਜ਼ ਉਹਨਾਂ ਦੀ ਦੁਸ਼ਮਣ ਹੈ ਰਾਜਨੀਤੀ ਦੇ ਵਿੱਚ। ਹੁਣ ਵੀ ਉਹਨਾਂ ਨੇ, ਮੈਨੂੰ ਆਸ ਸੀ ਵੀ ਹੁਣ ਉਹ ਸਿਆਣੇ ਬੰਦੇ ਆ, 2 ਮਹੀਨੇ ਚੋਣਾਂ 'ਚ ਰਹਿੰਦੇ ਆ, ਹੁਣ ਕੋਈ ਗਲਤੀ ਨਹੀਂ ਕਰਨਗੇ ਉਹ, ਕਿਉਂਕਿ ਪਹਿਲਾਂ ਕਈ ਵਾਰ ਉਹ ਕਈ ਗਲਤੀਆਂ ਉਹਨਾਂ ਤੋਂ ਹੋਈਆਂ ਰਾਜਨੀਤਿਕ ਤੇ ਜਿਨ੍ਹਾਂ ਕਰਕੇ ਉਹ ਪਿੱਛੇ ਪੈ ਗਏ, ਤੇ ਇਸ ਵਾਰ ਉਹ ਸਹੀ ਟਿਕਾਣੇ ਤੇ ਆ ਗਏ। ਪਰ ਦੋਸਤੋ, ਥੋੜੇ ਦਿਨਾਂ ਬਾਅਦ ਹੀ ਉਹਨਾਂ ਨੇ ਮਮਤਾ ਬੈਨਰਜੀ ਨੂੰ ਮਿਲ ਕੇ ਤੇ ਉਹਨਾਂ ਦੀ ਪਾਰਟੀ ਦੀ ਪੰਜਾਬ ਦੀ ਪ੍ਰਧਾਨਗੀ ਲੈ ਲਈ ਤੇ ਫਟਾਫਟ ਉਹਨਾਂ ਨੇ 12 ਤੋਂ 15 ਸੀਟਾਂ ਤੇ ਦਾਅਵਾ ਵੀ ਠੋਕਤਾ ਵੀ ਸਾਡੀ ਹੁਣ ਮੈਂ ਤ੍ਰਿਣਮੂਲ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ ਹਾਂ ਤੇ ਹੁਣ ਸਾਡਾ ਸੀਟਾਂ ਮੰਗਣ ਦਾ ਹੱਕ ਹੈ। ਤੇ ਦੋਸਤੋ, ਉਸ ਤੋਂ ਬਾਅਦ ਉਹਨਾਂ ਨੇ ਮਤਲਬ ਹੁਣ ਮੈਂ ਕੱਲ ਇੱਕ ਹੋਰ ਇੰਟਰਵਿਊ ਦੇਖੀ ਹੈ 15-20 ਮਿੰਟ ਦੀ, ਉਹਦੇ 'ਚ ਉਹਨਾਂ ਨੇ ਸਾਫ਼-ਸਾਫ਼ ਹੀ ਇੱਕ ਤਰ੍ਹਾਂ ਦੀ ਚੇਤਾਵਨੀ ਵਜੋਂ ਆਪਾਂ ਕਹਿ ਸਕਦੇ ਹਾਂ ਵੀ ਦਬਾਅ ਬਣਾਉਣ ਦੀ ਰਾਜਨੀਤੀ ਖੇਡ ਰਹੇ ਆ ਉਹ ਆਮ ਆਦਮੀ ਪਾਰਟੀ ਤੇ, ਵੀ ਸਾਡੀ ਪਾਰਟੀ ਨੂੰ ਮਤਲਬ ਜਾਂ ਤਾਂ ਸੀਟਾਂ ਛੱਡੀਆਂ ਜਾਣ ਤੇ ਨਹੀਂ ਤਾਂ ਫਿਰ ਅਸੀਂ 117 ਦੀਆਂ 117 ਸੀਟਾਂ ਤੇ ਹੀ ਆਪਦੇ ਉਮੀਦਵਾਰ ਖੜੇ ਕਰਾਂਗੇ ਤ੍ਰਿਣਮੂਲ ਕਾਂਗਰਸ ਦੇ।
ਦੋਸਤੋ, ਤ੍ਰਿਣਮੂਲ ਕਾਂਗਰਸ ਨੂੰ ਪੰਜਾਬ 'ਚ ਕੋਈ ਜਾਣਦਾ? ਕਦੇ ਕਿਸੇ ਨੇ ਨਾਂ ਸੁਣਿਆ ਆਪਣੇ ਘਰਾਂ ਦੇ ਵਿੱਚ ਕਿਸੇ ਜਿਹੜੇ ਲੋਕ ਸਾਡੇ, ਕਿਉਂਕਿ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਕਰਨ ਵਾਲੇ ਵੀਰਾਂ ਨੂੰ ਪੁੱਛੋ ਤ੍ਰਿਣਮੂਲ ਕਾਂਗਰਸ, ਮੈਂ ਕਈਆਂ ਨੂੰ ਪੁੱਛਿਆ ਕੋਈ ਨਹੀਂ ਦੱਸ ਸਕਿਆਗਾ। ਜਿਹੜੀ ਪਾਰਟੀ ਦਾ ਲੋਕ ਨਾਂ ਵੀ ਨਹੀਂ ਜਾਣਦੇ ਉਹਨੂੰ ਵੋਟਾਂ ਕਿਵੇਂ ਪੈਣਗੀਆਂ? ਇਉਂ ਤਾਂ ਫਿਰ 117 ਦੀਆਂ 117 ਸੀਟਾਂ ਤਾਂ ਕਈ ਬੰਦੇ ਲੜਨ ਨੂੰ ਤਿਆਰ ਆ। ਸੁੱਚਾ ਸਿੰਘ ਜੀ ਛੋਟੇਪੁਰ ਨੇ ਜਦੋਂ ਆਪਦੀ ਆਪਣਾ ਪੰਜਾਬ ਪਾਰਟੀ ਬਣਾਉਣ ਸਾਰ ਹੀ ਐਲਾਨ ਕਰਤਾ ਸੀ ਵੀ 117 ਦੀਆਂ 117 ਸੀਟਾਂ ਲੜਾਂਗੇ ਔਰ ਆਮ ਆਦਮੀ ਪਾਰਟੀ ਨੂੰ ਸਾਰੀਆਂ ਸੀਟਾਂ ਤੇ ਹਰਾਵਾਂਗੇ ਵੀ, ਇੱਥੋਂ ਤੱਕ ਵੀ ਕਿਹਾ ਸੀ ਉਹਨਾਂ ਨੇ। ਮਾਨ ਸਾਹਿਬ ਵੀ ਮੈਨੂੰ ਲੱਗਦਾ ਸਾਰੀਆਂ ਸੀਟਾਂ ਤੇ ਲੜਨਗੇ। ਹੋਰ ਇੱਕ ਪਤਾ ਨਹੀਂ ਖਨੀ ਕੀ ਨਾਂ, ਡੈਮੋਕ੍ਰੈਟਿਕ ਕੁਛ, ਪੰਜਾਬ ਡੈਮੋਕ੍ਰੈਟਿਕ ਸ਼ਾਇਦ ਪਾਰਟੀ, ਉਹਨਾਂ ਦੇ ਵੀ ਟੀਵੀ ਤੇ ਐਡ ਆਉਂਦੀ ਹੁੰਦੀ ਹੈ, ਮੈਂ ਤਾਂ ਨਾਂ ਨਹੀਂ ਕਦੇ ਸੁਣਿਆ ਸੀ, ਤੇ ਉਹ ਵੀ ਕਹਿੰਦੇ ਵੀ ਅਸੀਂ ਲਗਭਗ ਸਾਰੀਆਂ ਸੀਟਾਂ ਤੇ ਚੋਣ ਲੜਾਂਗੇ। ਸੋ ਲੜਨ ਦਾ ਅਧਿਕਾਰ ਹੈ, ਪਰ ਜਿੱਤਣਾ ਹੋਰ ਗੱਲ ਹੁੰਦੀ। ਲੜਨ ਨੂੰ ਤਾਂ ਕੋਈ ਵੀ ਲੜ ਸਕਦਾ, ਤੇ ਆਪਾਂ ਨੂੰ ਜਿੱਤ ਦੇ ਵੀ ਚਾਂਸ ਦਿਸਣੇ ਚਾਹੀਦੇ ਹੁੰਦੇ ਆ ਨਾ ਵੀ ਕੋਈ ਸਾਡੀ ਜਿੱਤ ਹੋ ਸਕਦੀ ਹੈ। ਤੇ ਉਹ ਇੱਕ ਦਬਾਅ ਦੀ ਰਾਜਨੀਤੀ ਬਣਾ ਰਹੇ ਆ ਆਮ ਆਦਮੀ ਪਾਰਟੀ ਤੇ। ਉਹਨਾਂ ਨੇ ਕਿਹਾ ਵੀ ਮਾਘੀ ਦੇ ਮੇਲੇ ਤੱਕ ਅਗਰ ਸਾਡਾ ਕੋਈ ਸਮਝੌਤਾ ਹੋ ਗਿਆ ਤਾਂ ਹੋ ਗਿਆ, ਨਹੀਂ ਤਾਂ ਫਿਰ ਅਸੀਂ ਸਾਰੀਆਂ ਸੀਟਾਂ ਤੇ ਉਮੀਦਵਾਰ ਖੜੇ ਕਰਾਂਗੇ। ਦੋਸਤੋ, ਜਗਮੀਤ ਬਰਾਡ਼ ਜੀ ਨਾ ਬਸ ਇੱਕੋ ਹੀ ਗਲਤੀ ਕਰਦੇ ਐ ਰਾਜਨੀਤੀ ਦੇ ਵਿੱਚ ਵਾਰ-ਵਾਰ। ਉਹ ਕਹਿੰਦੇ ਆ ਜੀ ਮੈਨੂੰ ਇਹ ਦਬਾ ਕੇ ਰੱਖਦੇ ਆ। ਕੋਈ ਸ਼ੱਕ ਨਹੀਂ, ਬਿਲਕੁਲ ਜਿਹੜੇ ਰਾਜਨੀਤਿਕ ਘਰਾਣੇ ਐ ਜਿਨ੍ਹਾਂ ਦਾ ਰਾਜਨੀਤੀ ਤੇ ਬਹੁਤ ਵੱਡੀ ਪਕੜ ਹੁੰਦੀ ਹੈ, ਜਿਹੜੇ ਰਜਵਾੜੇ ਹੁੰਦੇ ਆ, ਉਹ ਦਬਾਉਂਦੇ ਆ, ਉਹ ਨਹੀਂ ਮੂਹਰੇ ਆਉਣ ਦਿੰਦੇ, ਵੱਖਰੀ ਗੱਲ ਹੈ। ਤੇ ਇਹ ਕੰਪੀਟੀਸ਼ਨ ਤਾਂ ਹਰ ਹਰ ਜਗ੍ਹਾ ਹੀ ਹੈ। ਇਹ ਤਾਂ ਤੁਸੀਂ ਕਿਸੇ ਫੀਲਡ 'ਚ ਚਲੇ ਜਾਓ, ਉੱਥੇ ਹੀ ਕੰਪੀਟੀਸ਼ਨ ਹੈ। ਇਹ ਕਹਿਣਾ ਵੀ ਮੈਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ ਫਲਾਨੀ ਪਾਰਟੀ ਨੇ, ਉੱਥੇ ਮੈਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆਗਾ ਤੇ ਮੈਂ ਤਾਂ ਕਰਕੇ ਪਾਰਟੀ, ਇਹ ਦਬਾਅ ਨਹੀਂ ਚੱਲਦੇ ਹੁੰਦੇ। ਅਗਰ ਤੁਹਾਡੇ 'ਚ ਕਲਾ ਹੈ, ਭਾਵੇਂ ਤੁਹਾਨੂੰ ਟਾਈਮ ਦੇਵੇ ਕੋਈ ਨਾ ਦੇਵੇ, ਤਾਂ ਲੋਕ ਤੁਹਾਨੂੰ ਸਮਝ ਲੈਂਦੇ ਹੁੰਦੇ ਵੀ ਇਹ ਬੰਦਾ ਅੱਗੇ ਆਉਣਾ ਚਾਹੀਦਾ, ਉਹ ਲੋਕ ਹੀ ਲੈ ਆਉਂਦੇ ਹੁੰਦੇ ਆ। ਜੋ ਕੇਜਰੀਵਾਲ ਜੀ ਕਿੰਨਾ ਕੁ ਬੋਲਦੇ ਰਹੇ ਆ ਕਿਤੇ? ਕੇਜਰੀਵਾਲ ਜੀ ਨੂੰ ਲੋਕਾਂ ਨੇ ਮੂਹਰੇ ਲਿਆਂਦਾ। ਤੇ ਭਗਵੰਤ ਮਾਨ ਨੂੰ ਜੇ ਮੌਕਾ ਮਿਲਿਆ, ਜਾਂ ਸਾਡੇ ਫੂਲਕਾ ਜੀ ਹੈ ਜਾਂ ਹੋਰ ਖਹਿਰਾ ਸਾਹਿਬ ਆ, ਉਹ ਆਪਦੀ ਕਲਾ ਦੇ ਨਾਲ ਆਏ ਅੱਗੇ, ਤੇ ਕਲਾ ਦੇ ਨਾਲ ਹੌਲੀ ਹੌਲੀ ਹੋਰ ਵੀ ਅੱਗੇ ਆਉਣਗੇ, ਇਹ ਬੰਦੇ ਅੱਗੇ ਜਾਣਗੇ। ਸੋ ਇਹ ਕਹਿਣਾ ਵੀ ਮੈਨੂੰ ਤਾਂ ਮਤਲਬ ਦਬਾਇਆ ਜਾ ਰਿਹਾ ਤੇ ਮੈਂ ਤਾਂ, ਤੁਸੀਂ ਵੀ ਤਾਂ ਦਬਾਅ ਦੀ ਰਾਜਨੀਤੀ ਅਪਣਾ ਰਹੇ ਆ ਨਾ, ਤੁਸੀਂ ਵੀ ਕਹਿ ਰਹੇ ਆ ਵੀ ਮੈਨੂੰ ਜਾਂ ਐਂ ਕਰੋ ਨਹੀਂ ਮੈਂ ਐਂ ਕਰ ਦੂੰਗਾ, ਇਹ ਤਾਂ ਸਾਰੇ ਹੀ ਕਰੀ ਜਾਂਦੇ ਆ। ਸੋ ਹਾਲਾਂਕਿ ਮੈਂ ਕੁਝ ਸਮਾਂ ਪਹਿਲਾਂ ਇੱਕ ਚੈਨਲ ਦੇ ਨਾਲ ਗੱਲਬਾਤ ਕਰਦੇ ਮੈਂ ਜਗਮੀਤ ਬਰਾਡ਼ ਜੀ ਬਾਰੇ ਹੀ ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਤਾਂ ਮੈਂ ਉਹਨਾਂ ਦੇ ਬਾਰੇ ਵਧੀਆ ਵਿਊ ਦਿੱਤੇ ਸੀ। ਮੈਂ ਕਿਹਾ ਵੀ ਵਧੀਆ ਬੁਲਾਰਾ ਹੈ, ਬਿਲਕੁਲ ਕੋਈ ਸਾਨੀ ਨਹੀਂ ਉਹਦਾ, ਔਰ ਵਧੀਆ ਉਹ ਬੰਦਾ ਲੜਾਕੂ ਵੀ ਹੈਗਾ। ਤਾਂ ਉਸ ਬੰਦੇ ਨੇ ਬਾਦਲ ਸਾਹਿਬ ਦੇ ਬੇਟੇ ਨੂੰ ਉਦੋਂ ਹਰਾਤਾ ਸੀ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀਗੇ। ਤੇ ਜੇ ਉਹ ਲੰਬੀ ਤੋਂ ਚੋਣ ਲੜਨੀ ਚਾਹੁੰਦਾ ਤਾਂ ਉਹਨੂੰ ਬਿਲਕੁਲ ਲੜਾਉਣੀ ਚਾਹੀਦੀ, ਉਹ ਬੰਦਾ ਫਾਈਟ ਦੇ ਸਕਦਾ।
ਸੋ ਦੋਸਤੋ, ਪਰ ਜਗਮੀਤ ਬਰਾਡ਼ ਜੀ ਦਾ ਮੈਨੂੰ ਨਹੀਂ ਸੀ ਪਤਾ ਵੀ ਏਡੀ ਜਲਦੀ ਉਹ ਸਟੈਂਡ ਛੱਡ ਜਾਣਗੇ। ਉਹਨਾਂ ਨੇ ਖੁਦ ਹੀ ਕਿਹਾ ਸੀ ਵੀ ਮੈਂ ਸਟੈਂਡ ਹੁਣ ਨਹੀਂ ਛੱਡੂੰਗਾ, ਮੇਰਾ ਪਵਿੱਤਰ ਗਠਬੰਧਨ ਹੋਇਆ ਤੇ ਮੈਂ ਇਹਨੂੰ ਨਿਭਾਊਂਗਾ। ਪਰ ਦੋ ਕੁ ਦਿਨਾਂ ਬਾਅਦ ਹੀ ਉਹਨਾਂ ਨੇ ਫਟਾਫਟ ਤ੍ਰਿਣਮੂਲ ਕਾਂਗਰਸ 'ਚ ਸ਼ਾਮਲ ਹੋ ਗਏ ਹੈ। ਚਲੋ ਖੈਰ, ਉਹਨਾਂ ਦੀ ਮਰਜ਼ੀ ਹੈ। ਤੇ ਦੋਸਤੋ, ਜਿਹੜੀ ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੀ ਮੇਰੀ ਗੱਲਬਾਤ ਹੋਈ ਸੀ ਟੀਵੀ, ਉਹ ਸੌਰੀ, ਉਹਦੀ ਮੈਂ ਚੈਨਲ ਦੇ ਨਾਲ ਹੋਈ ਸੀ, ਉਹਦੀ ਮੈਂ ਵੀਡੀਓ ਕਲਿੱਪ ਤੁਹਾਨੂੰ ਜ਼ਰੂਰ ਜਾਰੀ ਕਰੂੰਗਾ, ਮੈਂ ਲੱਭ ਕੇ ਜ਼ਰੂਰ ਜਾਰੀ ਕਰੂੰਗਾ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।